ਫਿਰੋਜ਼ਪੁਰ ਪੁਲਿਸ ਵੱਲੋਂ ਨਵੇਂ ਸਾਲ ਦੀ ਆਮਦ ਤੇ ਹੀ ਵੱਡੀ ਨਸ਼ੇ ਦੀ ਖੇਪ ਬਰਾਮਦ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ ਅਤੇ ਦੋ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਹੈ। ਖਬਰ ਫਿਰੋਜ਼ਪੁਰ ਤੋਂ। ਐਸਐਸਪੀ ਫਿਰੋਜ਼ਪੁਰ ਸੋਮੀਆ ਮਿਸ਼ਰਾ ਵੱਲੋਂ ਦਿੱਤੀ ਗਈ ਜਾਣਕਾਰੀ ਅਨੁਸਾਰ ਤਰਨਤਾਰਨ ਦੇ ਅਤੇ ਜੀਰਾ ਦੇ ਰਹਿਣ ਵਾਲੇ ਦੋ ਨਸ਼ਾ ਤਸਕਰਾਂ ਨੂੰ ਪੁਲਿਸ ਵੱਲੋਂ ਵੀਹ ਕਰੋੜ ਰੁਪਏ ਕਰੀਬ ਮੁੱਲ ਦੀ ਤਿੰਨ ਕਿਲੋ ਦੋ ਸੌ ਬਾਹਠ ਗ੍ਰਾਮ ਹੀਰੋਇਨ ਸਣੇ ਗ੍ਰਿਫਤਾਰ ਕੀਤਾ ਹੈ। ਉਹਨਾਂ ਨੇ ਦੱਸਿਆ ਕਿ ਪੁਲਿਸ ਨੂੰ ਖੁਫੀਆ ਜਾਣ- ਜਾਣਕਾਰੀ ਸੀ ਕਿ ਕੁਝ ਨਸ਼ਾ ਤਸਕਰ ਹੀਰੋਇਨ ਦੀ ਤਸਕਰੀ ਕਰ ਰਹੇ ਨੇ, ਜਿਸ ਤੇ ਕੰਮ ਕਰਦੇ ਹੋਏ ਨਾਕਾਬੰਦੀ ਕੀਤੀ ਗਈ ਤੇ ਥਾਣਾ ਕੁੱਲਗੜ੍ਹੀ ਦੀ ਪੁਲਿਸ ਨੂੰ ਉਸ ਸਮੇਂ ਸਫਲਤਾ ਹਾਸਲ ਹੋਈ ਜਦ ਤਰਨਤਾਰਨ ਦੇ ਰਹਿਣ ਵਾਲੇ ਅਜੇਪਾਲ ਸਿੰਘ ਅਤੇ ਕਸਬਾ ਜੀਰਾ ਦੇ ਰਹਿਣ ਵਾਲੇ ਗੁਰਜਿੰਦਰ ਸਿੰਘ ਫਿਰੋਜ਼ਪੁਰ ਵਿੱਚ ਨਸ਼ੇ ਦੀ ਖੇਪ ਦੀ ਡਿਲੀਵਰੀ ਲੈਣ ਆਏ ਸੀ। ਉਹਨਾਂ ਨੇ ਦੱਸਿਆ ਕਿ ਪੁਲਿਸ ਨੂੰ ਖੁਫੀਆ ਜਾਣਕਾਰੀ ਸੀ ਕਿ ਨਸ਼ਾ ਤਸਕਰ ਨਸ਼ੇ ਦੀ ਖੇਪ ਲੈਣ ਲਈ ਆ ਰਹੇ ਨੇ, ਜਿਸ ਤੇ ਨਾਕਾਬੰਦੀ ਕੀਤੀ ਗਈ ਤੇ ਉਹਨਾਂ ਦੋ ਤਸਕਰਾਂ ਨੂੰ ਤਿੰਨ ਕਿਲੋ ਦੋ ਸੌ ਬਾਹਠ ਗ੍ਰਾਮ ਹੀਰੋਇਨ ਕਾਰ ਸਮੇਤ ਗ੍ਰਿਫਤਾਰ ਕੀਤਾ ਹੈ। ਫੜੇ ਗਏ ਦੋਨੋਂ ਨਸ਼ਾ ਤਸਕਰਾਂ ਦੀ ਉਮਰ ਕਰੀਬ ਇੱਕੀ ਸਾਲ ਤੇ ਤੇਈ ਸਾਲ ਹੈ। ਪੁਲਿਸ ਵੱਲੋਂ ਆਰੋਪੀਆਂ ਦੇ ਖਿਲਾਫ ਐਨਡੀਪੀਐਸ ਐਕਟ ਦੇ ਤਹਿਤ ਮੁਕੱਦਮਾ ਦਰਜ ਕੀਤਾ ਗਿਆ ਹੈ ਅਤੇ ਬੈਕਵਰਡ ਅਤੇ ਫਾਰਵਰਡ ਲਿੰਕ ਖਿਲਾਰਨ ਵਿੱਚ ਜੁਟੀ ਹੈ ਕਿ ਆਖਰਕਾਰ ਸਰਹੱਦ ਪਾਰ ਤੋਂ ਕਿਸ ਤਰ੍ਹਾਂ ਇਹ ਨਸ਼ਾ ਭਾਰਤ ਵਿੱਚ ਮੰਗਾਇਆ ਗਿਆ ਸੀ ਅਤੇ ਕਿਹੜੇ ਤਸਕਰ ਨੇ ਤਸਕਰਾਂ ਨੇ ਅੱਗੇ ਇਹਨਾਂ ਨੂੰ ਇਸ ਨਸ਼ੇ ਦੀ ਖੇਪ ਡਿਲੀਵਰੀ ਦਿੱਤੀ ਸੀ ਅਤੇ ਅੱਗੇ ਇਹਨਾਂ ਵੱਲੋਂ ਇਹ ਨਸ਼ਾ ਕਿੱਥੇ ਜਾਣਾ ਸੀ। ਇਸ ਬਾਰੇ ਕੇਸ ਦੀ ਡੂੰਘਾਈ ਨਾਲ ਜਾਂਚ ਕੀਤੀ ਜਾ ਰਹੀ ਹੈ ਅਤੇ ਜਲਦ ਹੀ ਇਸ ਮਾਮਲੇ ਵਿੱਚ ਹੋਰ ਆਰੋਪੀਆਂ ਨੂੰ ਵੀ ਗ੍ਰਿਫਤਾਰ ਕਰ ਲਿਆ ਜਾਵੇਗਾ। ਸੋ ਦੇਖਦੇ ਹਾਂ ਹੋਰ ਤਸਵੀਰਾਂ ਤੇ ਕਰਦੇ ਹਾਂ ਗੱਲਬਾਤ।
ਫਿਰੋਜ਼ਪੁਰ ਦੇ ਵਿੱਚ ਨਸ਼ਿਆਂ ਨੂੰ ਲੈ ਕੇ ਕੀ ਕਾਰਵਾਈ ਕੀਤੀ ਗਈ ਹੈ ਔਰ ਕਿੰਨੀਆਂ ਰਿਕਵਰੀਆਂ ਕੀਤੀਆਂ ਗਈਆਂ ਹੈਗੀਆਂ ਔਰ ਕਿੰਨੇ ਬੰਦੇ ਜਿਹੜੇ ਆ ਉਹ ਫੜੇ ਗਏ ਹੈਗੇ ਨੇ ਜੀ?
अम, फिरोजपुर पुलिस ਵੱਲੋਂ दो हज़ार पच्चीस के पहले दिन तीन दिन में तीनों दिन ਕਮਰਸ਼ੀਅਲ ਰਿਕਵਰੀ ਕੀਤੀ ਗਈ ਹੈ। ਇਹਦੇ ਵਿੱਚ ਜਿਹੜਾ ਸਾਡਾ ਐਸਐਚਓ ਐਸਐਚਓ ਕੁਲਗੜੀ ਦੀ ਜਿਹੜੀ ਟੀਮ ਹੈ, ਡਿਪਟੀ ਐਸਪੀ ਰੂਰਲ ਦੇ ਨਿਰਦੇਸ਼ਾਂ ਅਨੁਸਾਰ ਜਿਹੜੀ ਕੰਮ ਕਰ ਰਹੀ, ਉਹਨਾਂ ਨੇ ਵੱਡੀ ਕਮਰਸ਼ੀਅਲ ਰਿਕਵਰੀ ਕੀਤੀ ਹੈ। ਇਸ ਦੌਰਾਨ ਇਹਨਾਂ ਨੇ ਮੁਕੱਦਮਾ ਨੰਬਰ ਇੱਕ ਦੋ ਤਾਰੀਖ ਨੂੰ ਦਰਜ ਕੀਤਾ ਹੈ ਐਨਡੀਪੀਐਸ ਐਕਟ ਕੇ ਤਹਿਤ। Commercial recovery of total ਤਿੰਨ ਕਿਲੋ ਦੋ ਸੌ ਬਾਹਠ ਗ੍ਰਾਮ ਹੈਰੋਇਨ ਕੀ ਇਹਨਾਂ ਨੇ ਟੋਟਲ ਰਿਕਵਰ ਕੀਤੀ ਹੈ। ਇਹਨਾਂ ਨੇ ਬਹੁਤ ਮਿਹਨਤ ਨਾਲ ਮੁਖਬਰੀ 'ਤੇ ਕੰਮ ਕਰਦੇ ਹੋਏ ਇਹਨਾਂ ਦੀ ਪੂਰੀ ਟੀਮ ਨੇ ਬਹੁਤ ਵਧੀਆ ਪ੍ਰਯਾਸ ਕੀਤਾ ਹੈ ਔਰ ਇਸ ਦੌਰਾਨ ਇਹਨਾਂ ਨੇ ਦੋ ਦੋਸ਼ੀ ਗ੍ਰਿਫਤਾਰ ਕੀਤੇ ਹੈ। ਅਜੇਪਾਲ ਸਿੰਘ, ਜਿਹੜਾ ਤਰਨ ਤਾਰਨ ਨੂੰ ਬਿਲੋਂਗ ਕਰਦਾ ਹੈ, ਉਹਦੀ ਉਮਰ ਇੱਕੀ ਸਾਲ ਹੈਗੀ ਤੇ ਨਾਲ ਉਸਕੇ ਗੁਰਜਿੰਦਰ ਸਿੰਘ, ਜਿਹੜਾ ਸਦਰ ਜ਼ੀਰਾ ਦਾ ਰਹਿਣ ਵਾਲਾ ਹੈਗਾ, ਜ਼ਿਲ੍ਹਾ ਫਿਰੋਜ਼ਪੁਰ ਦਾ। ਅ, ਇਹਨਾਂ ਨੇ ਬਹੁਤ ਕੜੀ ਮਿਹਨਤ ਨਾਲ ਕਾਫੀ ਦਿਨ ਤੱਕ ਇਹ ਇਨਪੁਟ 'ਤੇ ਕੰਮ ਕਰ ਰਹੇ ਸੀਗੇ। ਹਰ ਦਿਨ ਅਸੀਂ ਨਾਕੇ ਲਗਾ ਰਹੇ ਨੇ, ਥਾਣੇ ਲੈਵਲ 'ਚ ਲਗਾ ਰਹੇ ਨੇ, ਆਪਣੇ ਡਿਸਟ੍ਰਿਕਟ ਤੇ ਸਬ ਡਿਵੀਜ਼ਨ ਲੈਵਲ 'ਚ ਲਗਾ ਰਹੇ ਨੇ ਔਰ ਅਸੀਂ ਯਹੀ ਕੋਸ਼ਿਸ਼ ਕਰ ਰਹੇ ਹਾਂ ਕਿ ਸੀਆਈਏ ਦੇ ਨਾਲ ਨਾਲ ਸਾਡੀ ਜਿਹੜੀ ਐਸਐਚਓ ਦੀ ਵੀ ਟੀਮ ਹੈ, ਉਹ ਵੀ ਵਧੀਆ ਕਾਰਗੁਜ਼ਾਰੀ ਕਰਤੀ ਰਹੇ।
ਇਹ ਮੈਮ, ਇਹਨਾਂ ਨੇ ਕਿੱਥੋਂ ਫੜੀ ਹੈਗੀ ਹੈ ਅ, ਔਰ ਇਹਨਾਂ ਦੇ ਉੱਤੇ ਪਹਿਲੇ ਵੀ ਮੁਕੱਦਮੇ ਦਰਜ ਹੈ?
ਅ, ਜਿਹੜੇ ਇਹ ਦੋਨੋਂ ਦੋਸ਼ੀ, ਇਨ ਪੇ ਪਹਿਲੇ ਕੋਈ ਵੀ ਮੁਕੱਦਮਾ ਦਰਜ ਨਹੀਂ ਹੈ। ਜਿਵੇਂ ਮੈਂਨੇ ਤੁਹਾਨੂੰ ਆਲਰੇਡੀ ਦੱਸਿਆ, ਇਹ ਕਾਫੀ ਕਮ ਉਮਰ ਦੇ, ਇੱਕ ਦੀ ਉਮਰ ਘੱਟ ਉਮਰ ਦੇ ਹੈਗੇ, ਇੱਕ ਦੀ ਉਮਰ ਇੱਕੀ ਸਾਲ ਹੈ ਤੇ ਦੂਜੇ ਦੀ ਤੇਈ ਸਾਲ ਹੈਗੀ। ਔਰ ਇਹਨਾਂ ਨੇ ਜੋ ਅ, ਪੂਰੀ ਇਹ ਰਿਕਵਰੀ ਇਫੈਕਟ ਕੀ ਹੈ, ਕੁਲਗੜੀ ਥਾਣਾ ਏਰੀਆ ਦੇ ਕੁਲਗੜੀ ਦੇ ਏਰੀਆ ਦੇ ਵਿੱਚ ਹੀ ਕੀਤੀ ਹੈ ਜੀ।
ਇਹ ਮੈਮ ਕਿੱਥੋਂ ਲੈ ਕੇ ਆਏ ਹੈਗੇ ਸੀਗੇ?
ਮੈਮ, ਇਹ ਤਰਨਤਾਰਨ ਤੋਂ ਅਹ, ਫਿਰੋਜ਼ਪੁਰ ਆਏ ਨੇ। ਇਹ ਡਿਲੀਵਰੀ ਲੈਣ ਆਏ ਸੀ ਜਾਂ ਦੇਣ ਆਏ ਸੀ?
ਜਿੰਨਾ ਹੁਣ ਤੱਕ ਪਤਾ ਚੱਲਿਆ ਹੈ ਸਾਨੂੰ, ਇਹ ਆਪਣੀ ਡਿਲੀਵਰੀ ਲੈਣ ਵਾਸਤੇ ਆਏ ਸੀਗੇ। ਇਸ ਦੇ ਜਿਹੜੇ ਫਾਰਵਰਡ ਤੇ ਬੈਕਵਰਡ ਲਿੰਕੇਜਸ ਹੈ, ਉਹਦੇ ਵਿੱਚ ਵੀ ਅਸੀਂ ਕੰਮ ਕਰ ਰਹੇ ਨੇ ਤੇ ਜਿਹੜਾ ਇਹਨਾਂ ਦਾ ਪ੍ਰਾਪਰਟੀ ਫੋਰਫੀਚਰ ਦਾ ਵੀ ਕੰਮ ਹੈ, ਉਹ ਵੀ ਅਸੀਂ ਸਟਾਰਟ ਕਰ ਰਹੇ ਨੇ।
ਇਹ ਮੈਡਮ ਗੱਡੀ ਗੁੱਡੀ ਸੀ ਇਹਨਾਂ ਕੋਲ ਜਿਹਦੇ ਤੇ ਆਏ?
ਹਾਂਜੀ ਹਾਂਜੀ ਉਹਦੀ ਵੀ ਇਹਨਾਂ ਨੇ ਪੂਰੀ ਬਰਾਮਦਗੀ ਕੀਤੀ, ਉਹ ਸਾਰਾ ਕੁਝ ਰਿਕਵਰ ਕੀਤਾ ਗਿਆ ਹੈ।
ਹੋਰ ਮੈਮ ਕੀ ਰਿਕਵਰੀ ਕੀਤੀ ਗਈ ਹੈ ਜੀ?
ਅ, ਇਸ ਦੌਰਾਨ ਦੂਸਰਾ ਇੱਕ।